Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਕੋਈ ਪਿਓ ਪੁੱਤਰ ਲਈ ਫਰੂਟ ਲੈ ਕੇ ਆਉਂਦਾ ਹੈ, ਕੋਈ ਮਾਇਆ ਲੈ ਕੇ ਆਉਂਦਾ ਹੈ, ਕੋਈ ਬਸਤਰ ਲੈ ਕੇ ਆਉਂਦਾ ਹੈ, ਪਰ ਸਾਡਾ ਪਿਤਾ ਗੁਰੂ ਨਾਨਕ ਆਪਣੇ ਬੱਚਿਆਂ ਲਈ ਧੁਰ ਕੀ ਬਾਣੀ ਲੈ ਕੇ ਆਇਆ ਹੈ, ਆਪਣੇ ਬੱਚਿਆਂ ਲਈ ਧੁਰ ਤੋਂ ਗੁਰਬਾਣੀ ਦੀ ਦਾਤ ਲੈ ਕੇ ਆਇਆ ਹੈ। ਗੁਰਬਾਣੀ ਦੀ ਦਾਤ ਝੋਲੀ ਵਿੱਚ ਪਾ ਕੇ ਸਾਰੀ ਦੁਨੀਆ ਤੇ ਬਹੁਤ ਵੱਡਾ ਤਰਸ ਕੀਤਾ। ਸਾਰੀ ਦੁਨੀਆ ਦੇ ਕਲਿਆਣ ਵਾਸਤੇ ਬਹੁਤ ਸਾਰੀ ਬਾਣੀ ਉਚਾਰ ਕੇ ਜੀਵਾਂ ਦੇ ਆਤਮਿਕ ਬਲ ਨੂੰ ਉੱਪਰ ਚੁੱਕਿਆ। ਦੁਖੀਆਂ ਦੇ ਦਰਦ ਵੰਡਾਉਣ ਵਾਲੇ, ਸਾਰੀ ਦੁਨੀਆ ਤੇ ਦਇਆ ਦੀ ਦ੍ਰਿਸ਼ਟੀ ਕਰਨ ਵਾਲੇ ਪੰਜਵੇਂ ਜਾਮੇ ਵਿੱਚ ਹੋਰ ਮਿਹਰ ਦੇ ਘਰ ਵਿੱਚ ਆਏ ਅਤੇ ਅੰਮ੍ਰਿਤ ਰੂਪੀ ਸੁਖਮਨੀ ਦੀ ਦਾਤ ਸਾਰੇ ਜਗਤ ਦੀ ਝੋਲੀ ਵਿੱਚ ਪਾਈ। ਐਸੀ ਅਲੌਕਿਕ ਬਾਣੀ ਜੋ ਲੋਕ ਵਿੱਚ ਵੀ ਸੁੱਖ ਦਿੰਦੀ ਹੈ ਅਤੇ ਪਰਲੋਕ ਵਿੱਚ ਵੀ ਉੱਤਮ ਪਦਵੀ ਦਿਵਾਉਂਦੀ ਹੈ। ਜਿਸ ਕਿਸੇ ਨੇ ਵੀ ਇਸ ਬਾਣੀ ਦਾ ਆਸਰਾ ਲਿਆ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ ਅਤੇ ਉਸਨੇ ਬਾਣੀ ਤਨ ਕਰਕੇ ਪੜ੍ਹੀ ਹੋਵੇ ਜਾਂ ਮਨ ਕਰਕੇ, ਇਸ ਬਾਣੀ ਨੇ ਉਸਦਾ ਲੋਕ ਪਰਲੋਕ ਸਵਾਰ ਹੀ ਦਿੱਤਾ ਹੈ। ਸਾਡੀ ਅੱਜ ਦੀ ਸਾਖੀ ਕਿਸ ਤਰ੍ਹਾਂ ਇਸ ਬਾਣੀ ਦਾ ਓਟ ਆਸਰਾ ਲੈਣ ਦੁਆਰਾ ਇੱਕ ਗਰੀਬ ਬੰਦੇ ਦਾ ਕਰਜ਼ਾ ਦੂਰ ਹੋਇਆ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਅਕਤੀ ਜੋ ਕਿ ਛੋਟੀ-ਮੋਟੀ ਕਿਰਤ ਕਰਦਾ ਹੈ, ਕਿਰਤ ਵੀ ਕੋਈ ਪੱਕੀ ਨਹੀਂ, ਬਾਲ ਬੱਚੇਦਾਰ ਹੈ, ਉਹ ਅਠਾਰਾਂ ਹਜ਼ਾਰ ਰੁਪਏ ਦਾ ਕਰਜ਼ਾਈ ਹੋ ਗਿਆ। ਕਈ ਲੋਕ ਛੋਟੀਆਂ-ਛੋਟੀਆਂ ਸਕੀਮਾਂ ਰੱਖ ਕੇ ਕਮੇਟੀਆਂ ਪਾਉਂਦੇ ਹਨ। ਕਿਸੇ ਵਿਅਕਤੀ ਨੇ ਛੇ ਹਜ਼ਾਰ ਦੀ ਇੱਕ ਸਕੀਮ ਸ਼ੁਰੂ ਕੀਤੀ, ਜਿਸ ਵਿੱਚ ਜਿਸ ਦੇ ਨਾਮ ਦੀ ਪਰਚੀ ਨਿਕਲ ਆਵੇ ਉਸ ਨੂੰ ਛੇ ਹਜ਼ਾਰ ਮਿਲ ਜਾਂਦਾ ਹੈ ਅਤੇ ਅੱਗੋਂ ਹੋਰ ਕਿਸ਼ਤ ਵੀ ਨਹੀਂ ਸੀ ਭਰਨੀ ਪੈਂਦੀ। ਉਸ ਸਤਸੰਗੀ ਨੇ ਦੋ ਸੌ ਰੁਪਏ ਮਹੀਨੇ ਦੀਆਂ ਇਹ ਤਿੰਨ ਕਮੇਟੀਆਂ ਪਾ ਲਈਆਂ ਕਿ ਕਰਜ਼ਾ ਉਤਰ ਜਾਵੇਗਾ। ਪਹਿਲੀ ਕਮੇਟੀ ਕਿਸ਼ਤੀ ਨਿਕਲੀ, ਪਰ ਅਗਲੇ ਮਹੀਨੇ ਜਦੋਂ ਪਰਚੀ ਪਾਈ ਗਈ ਤਾਂ ਉਸੇ ਸਤਸੰਗੀ ਦੀ ਨਿਕਲ ਆਈ। ਸਾਰੀਆਂ ਸੋਚਾਂ ਕਿਸਮਤ ਸਾਥ ਦੇ ਗਈ। ਛੇ ਹਜ਼ਾਰ ਰੁਪਏ ਮਿਲ ਗਏ, ਕਰਜ਼ਾ ਘਟ ਗਿਆ। ਅਗਲੇ ਮਹੀਨੇ ਹੋਰ ਪਰਚੀ ਨਿਕਲੀ ਅਤੇ ਦੋ ਮਹੀਨਿਆਂ ਵਿੱਚ ਬਾਰਾਂ ਹਜ਼ਾਰ ਰੁਪਏ ਮਿਲ ਗਏ। ਸਾਰੇ ਬੜਾ ਹੈਰਾਨ ਹੋਏ ਕਿ ਇਹ ਕੀ ਜਾਦੂ ਹੈ। ਹੈਰਾਨੀ ਦੀ ਹੱਦ ਤਾਂ ਉਦੋਂ ਹੋ ਗਈ ਜਦੋਂ ਅਗਲੇ ਮਹੀਨੇ ਵੀ ਉਸੇ ਹੀ ਵਿਅਕਤੀ ਦੀ ਪਰਚੀ ਨਿਕਲੀ। ਇਸ ਤਰ੍ਹਾਂ ਲਗਾਤਾਰ ਤਿੰਨ ਮਹੀਨਿਆਂ ਵਿੱਚ ਹੀ ਅਠਾਰਾਂ ਹਜ਼ਾਰ ਰੁਪਇਆ ਮਿਲਣ ਕਰਕੇ ਉਸ ਦਾ ਸਾਰਾ ਕਰਜ਼ਾ ਉਤਰ ਗਿਆ ਅਤੇ ਅੱਗੋਂ ਉਸ ਦੀਆਂ ਕਿਸ਼ਤਾਂ ਵੀ ਦੇਣੀਆਂ ਬੰਦ ਹੋ ਗਈਆਂ। ਸੰਗੀ ਸੀ, ਕਿਸੇ ਮਹਾਂਪੁਰਸ਼ ਨੇ ਪੁੱਛ ਲਿਆ ਕਿ ਇਹ ਸਭ ਵਿਧ ਕਿਵੇਂ ਬਣੀ, ਤਾਂ ਉਸਨੇ ਆਪਣੀ ਕਹਾਣੀ ਆਪ ਸੁਣਾਈ। ਕਹਿਣ ਲੱਗਾ, ਮੈਂ ਅਠਾਰਾਂ ਹਜ਼ਾਰ ਰੁਪਏ ਦਾ ਕਰਜ਼ਾਈ ਹੋ ਗਿਆ ਸੀ। ਜਦੋਂ ਮੈਂ ਕਰਜ਼ਾ ਉਤਾਰਨ ਦੀ ਸੋਚ ਨਾਲ ਕਮੇਟੀਆਂ ਪਾਈਆਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਖੜੇ ਹੋ ਕੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਸੰਗਤ ਵਿੱਚ ਸੁਣਦਾ ਹਾਂ ਕਿ ਸੁਖਮਨੀ ਸਾਹਿਬ ਦੀ ਬਾਣੀ ਹਰ ਥਾਂ ਸਹਾਈ ਹੁੰਦੀ ਹੈ। ਮੈਂ ਹਰ ਰੋਜ਼ ਸੁਖਮਨੀ ਸਾਹਿਬ ਦੇ ਪੰਜ ਪਾਠ ਕਰਾਂਗਾ। ਕਿਰਪਾ ਕਰਨਾ ਮੇਰੇ ਨੰਬਰ ਦੀਆਂ ਪਰਚੀਆਂ ਪਹਿਲੇ ਨਿਕਲ ਆਉਣ ਤਾਂ ਕਿ ਮੇਰਾ ਕਰਜ਼ਾ ਲੱਥ ਜਾਵੇ।
ਇਹ ਸਭ ਸੁਖਮਨੀ ਸਾਹਿਬ ਦੀਆਂ ਬਰਕਤਾਂ ਹਨ। ਜੋ ਪੰਜ ਪਾਠ ਸੁਖਮਨੀ ਸਾਹਿਬ ਦੇ ਘਰ ਸੈਂਚੀ ਲਗਾਈ ਹੈ, ਉਸ ਦਾ ਸਦਕਾ ਹੀ ਮੇਰਾ ਚਾਰ ਮਹੀਨਿਆਂ ਵਿੱਚ ਹੀ ਅਠਾਰਾਂ ਹਜ਼ਾਰ ਦਾ ਕਰਜ਼ਾ ਉਤਰ ਗਿਆ। ਪਰਮੇਸ਼ਵਰ ਨੇ ਤਾਂ ਕਿਸੇ ਤਰੀਕੇ ਬਿੱਧ ਬਣਾਉਣੀ ਹੁੰਦੀ ਹੈ। ਆਪ ਪ੍ਰਤੱਖ ਸਾਹਮਣੇ ਆ ਕੇ ਇਹ ਤੇ ਨਹੀਂ ਕਹਿਣਾ ਕਿ ਆਹ ਲੈ ਨੋਟਾਂ ਦੇ ਬੰਡਲ। ਉਸਨੇ ਬਿੱਧ ਹੀ ਬਣਾਉਣੀ ਹੁੰਦੀ ਹੈ, ਕਿਸੇ ਤਰੀਕੇ ਕਿਸੇ ਰਾਹੀਂ ਬਣਾ ਦਿੰਦਾ ਹੈ। ਕਰਮਾਂ ਦੀ ਗਤੀ ਮੁਤਾਬਿਕ ਕੋਈ ਅਮੀਰ ਜਾਂ ਕੋਈ ਗਰੀਬ ਹੈ। ਹੁਣ ਅਮੀਰ ਦਾ ਤਾਂ ਗੁਜ਼ਾਰਾ ਹੋ ਜਾਂਦਾ ਹੈ, ਪਰ ਗਰੀਬ ਕੀ ਕਰੇ? ਜੇ ਗਰੀਬ ਸੁਖਮਨੀ ਸਾਹਿਬ ਦਾ ਓਟ ਆਸਰਾ ਲਵੇ ਅਤੇ ਜੇ ਉਸ ਦੇ ਕਰਮਾਂ ਵਿੱਚ ਦੋ ਸਾਲ ਦੀ ਗਰੀਬੀ ਭੋਗਣੀ ਲਿਖੀ ਹੈ, ਤਾਂ ਦੋ ਸਾਲ ਦੀ ਜਗ੍ਹਾ ਉਸ ਨੂੰ ਦੋ ਮਹੀਨੇ, ਦੋ ਮਹੀਨੇ ਦੀ ਜਗ੍ਹਾ ਦੋ ਹਫ਼ਤੇ, ਦੋ ਹਫ਼ਤਿਆਂ ਦੀ ਜਗ੍ਹਾ ਦੋ ਘੰਟਿਆਂ ਵਿੱਚ ਵੀ ਉਸ ਦੀ ਗਰੀਬੀ ਖਤਮ ਹੋ ਸਕਦੀ ਹੈ। ਰਿੱਧੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰਦੀਆਂ ਹਨ। ਸੁਖਮਨੀ ਸਾਹਿਬ ਦੀ ਬਾਣੀ ਇੰਨੀ ਬਖਸ਼ਿਸ਼ ਵਾਲੀ ਹੈ ਕਿ ਸਾਡੇ ਸਭ ਤਰ੍ਹਾਂ ਦੇ ਮਾੜੇ ਕਰਮ ਮਿਟਾਉਂਦੀ ਹੈ। ਕੋਈ ਦਾਤ ਕਿਸੇ ਦੇ ਕਰਮਾਂ ਵਿੱਚ ਨਾ ਵੀ ਹੋਵੇ, ਸੁਖਮਨੀ ਸਾਹਿਬ ਦੀ ਬਾਣੀ ਦਾ ਭਰੋਸੇ ਨਾਲ ਲੜ ਫੜਨ ਵਾਲਾ ਵਿਅਕਤੀ ਕਦੀ ਖਾਲੀ ਨਹੀਂ ਜਾਵੇਗਾ, ਝੋਲੀ ਭਰੇਗੀ ਹੀ ਭਰੇਗੀ। ਧੰਨ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਨੂੰ ਜਿੰਨਾ ਧੰਨ ਕਹੀਏ ਥੋੜਾ ਹੈ। ਇੰਨੀ ਬਖਸ਼ਿਸ਼ ਭਰੀ ਹੈ ਸੁਖਮਨੀ ਸਾਹਿਬ ਦੀ ਬਾਣੀ ਵਿੱਚ, ਜੋ ਦਾਤ ਕਰਮਾਂ ਵਿੱਚ ਨਾ ਹੋਵੇ ਉਹ ਵੀ ਪ੍ਰਾਪਤ ਹੁੰਦੀ ਹੈ। ਲੋੜ ਹੈ ਸਿਦਕ ਨਾਲ, ਭਰੋਸੇ ਨਾਲ ਸੁਖਮਨੀ ਸਾਹਿਬ ਦਾ ਲੜ ਫੜਨ ਦੀ। ਜਿਹੜਾ ਸੁਖਮਨੀ ਸਾਹਿਬ ਦੀ ਬਾਣੀ ਨਾਲ ਪ੍ਰੀਤ ਕਰੇ, ਗੁਰੂ ਆਪਣੀ ਬਖਸ਼ਿਸ਼ ਕਰਕੇ ਉਸ ਦੇ ਕਰਮਾਂ ਤੇ ਲਕੀਰ ਫੇਰ ਦਿੰਦਾ ਹੈ। ਜੋ ਵੀ ਕੋਈ ਸ਼ਰਧਾ ਭਾਵਨਾ ਨਾਲ ਇਸ ਬਾਣੀ ਦਾ ਆਸਰਾ ਲਵੇਗਾ, ਉਸ ਦੇ ਕਰਮਾਂ ਨੂੰ ਧੱਕਾ ਲੱਗ ਜਾਵੇਗਾ, ਉਸ ਦੇ ਮਾੜੇ ਲੇਖ ਮਿਟਣਗੇ, ਉਸ ਦੀ ਗਰੀਬੀ ਵੀ ਕੱਟੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।